ਨਮਸਕਾਰ, Patiala Today ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਗੱਲ ਕਰੀ ਜੇ ਸ਼ਾਹੀ ਸ਼ਹਿਰ Patiala ਦੀ, ਦੇਖ ਸਕਦੇ ਹੋ ਤੁਹਾਡੇ ਸ਼ਹਿਰ ਵਿੱਚ ਜਿਹੜਾ ਕੀ ਹੈ ਖੁੱਲ ਚੁੱਕਿਆ ਹੈ Patiala ਕਾਰਨੀਵਾਲ ਸਮਰ, ਜਿਹੜਾ ਕੀ ਹੈ ਮੇਲਾ ਲੱਗ ਚੁੱਕਿਆ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਿ ਝੂਲੇ ਅੰਦਰ ਦੇਖਣ ਨੂੰ ਤੁਹਾਨੂੰ ਮਿਲਣਗੇ, ਅਲੱਗ-ਅਲੱਗ ਜਿਹੜੇ ਕਿ ਸੈਲਫੀ ਪੁਆਇੰਟ ਜਿਹੜੇ ਉਰੇ ਬਣਾਏ ਹੋਏ ਨੇ। ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਜਿਹੜਾ ਕੀ ਹੈ ਸਟਾਰਟਿੰਗ ਦੇ ਦ੍ਰਿਸ਼ ਦਿਖਾਵੇ, ਜਿਸ ਤਰ੍ਹਾਂ ਕਿ ਉਰੇ ਮੇਲੇ ਦੀ ਸਟਾਰਟਿੰਗ ਹੋ ਰਹੀ ਹੈ। ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਅੰਦਰ ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਝੂਲੇ ਤੇ ਸੈਲਫੀ ਪੁਆਇੰਟ ਉਰੇ ਬਣਾਏ ਗਏ ਨੇ। ਤੇ ਅਜੇ ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ? ਕਿਹੜੀ ਜਗ੍ਹਾ ਜਿਹੜਾ ਮੇਲਾ ਲੱਗਿਆ ਹੋਇਆ?
ਅਸ਼ੋਕ ਸ਼ਰਮਾ ਮੇਰਾ ਨਾਮ ਹੈ। ਆਤਮਾ ਰਾਮ ਕੁਮਾਰ ਸਭਾ ਸਕੂਲ ਦੀ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਾ ਹੋਇਆ ਹੈ, ਜਿਹੜਾ ਕਿ ਸਮਰ ਕਾਰਨੀਵਲ ਦੇ ਨਾਮ ਤੇ ਅਸੀਂ ਰੱਖਿਆ, Patiala ਸਮਰ ਕਾਰਨੀਵਲ।
ਅੱਛਾ ਜੀ। ਤੇ ਗੱਲ ਕਰੀਏ ਸੈਲਫੀ ਪੁਆਇੰਟ, ਕਿੰਨੇ ਤਰ੍ਹਾਂ ਦੇ ਜਿਹੜੇ ਸੈਲਫੀ ਪੁਆਇੰਟ ਰੱਖੇ ਹੋਏ, ਕਿੰਨੇ ਤਰ੍ਹਾਂ ਦੇ ਝੂਲੇ ਨੇ ਉਰੇ?
20-25 ਤਰ੍ਹਾਂ ਦੇ ਸੈਲਫੀ ਪੁਆਇੰਟ ਹੈ ਤੇ 30-35 ਤਰ੍ਹਾਂ ਦੇ ਝੂਲੇ ਲੱਗੇ ਆ, ਛੋਟੇ ਵੀ ਆ ਤੇ ਬੱਚਿਆਂ ਦੇ ਵੱਡੇ ਝੂਲੇ ਵੀ ਆ। ਹਰ ਤਰ੍ਹਾਂ ਦੇ ਝੂਲੇ ਲੱਗੇ ਹੋਏ ਆ, ਹਰ ਤਰ੍ਹਾਂ ਦੀਆਂ ਸੈਲਫੀਆਂ ਲੱਗੀਆਂ ਹੋਈਆਂ ਆ। ਉਸ ਤੋਂ ਬਾਅਦ ਆਪਾਂ ਨਿਊਯਾਰਕ ਸਿਟੀ ਬਣਾਈ ਹੈ ਨਵੀਂ, ਇਸ ਵਾਰ ਪਹਿਲੀ ਵਾਰ ਤੁਹਾਡੇ ਸ਼ਹਿਰ 'ਚ ਲੈ ਕੇ ਆਏ ਹਾਂ ਨਿਊਯਾਰਕ ਸਿਟੀ। ਉਹ ਦੇਖਣ ਯੋਗ ਹੈ ਕਿ ਬੱਚਿਆਂ ਨੂੰ ਲੈ ਕੇ ਆਓ ਤੇ ਬੱਚਿਆਂ ਨੂੰ ਵੀ ਦਿਖਾਓ ਤੇ ਵੱਡੇ ਵੀ ਆ ਕੇ ਦੇਖਣ।
ਗੱਲ ਕਰੀ ਜੇ ਜਿਹੜਾ ਕਿ ਹਰ ਸਾਲ ਤੁਹਾਡਾ ਮੇਲਾ ਲੱਗਦਾ, ਕੁਝ ਅਲੱਗ ਕਰਿਆ ਇਸ ਵਾਰ?
ਇਸ ਵਾਰ ਗੇਟ, ਹਰ ਵਾਰ ਗੇਟ ਹੀ ਚੇਂਜ ਹੁੰਦਾ, ਸਾਡਾ ਗੇਟ ਅਲੱਗ ਹੁੰਦਾ ਆ। ਉਸ ਤੋਂ ਬਾਅਦ ਇਸ ਵਾਰ ਨਿਊਯਾਰਕ ਸਿਟੀ ਬਣਾਈ ਹੈ। ਇਸ ਵਾਰ ਹਰ ਵਾਰ ਚੇਂਜ ਆਪਾਂ ਕਰਕੇ ਹੀ ਲੈ ਕੇ ਆਉਂਦੇ ਹਾਂ ਚੀਜ਼ਾਂ ਦਾ।
ਜੇ ਗੱਲ ਕਰੀਏ ਕਰਾਊਡ ਕਿੰਨਾ ਕੁ ਜਿਹੜਾ ਕੀ ਹੈ ਅੱਗੇ ਪਿੱਛੇ ਨਾਲੋਂ ਵੱਧਦਾ ਜਾ ਰਿਹਾ ਹੈ, ਮਤਲਬ ਕਿ
ਕਰਾਊਡ ਠੀਕ ਹੈ ਕਿਉਂਕਿ ਛੁੱਟੀਆਂ ਹੈ, ਬੱਚੇ ਕੋਈ ਨਾਨਕੇ ਦਾਦਕੇ ਆਏ ਆ। ਅਸੀਂ ਤਾਂ Patiala ਵਾਸੀਆਂ ਨੂੰ ਇਹ ਕਹਾਂਗੇ ਵੀ ਜਿਹੜੇ ਛੁੱਟੀਆਂ ਕੱਟਣ ਆਏ, ਬੱਚਿਆਂ ਨੂੰ ਇੰਜੋਏ ਕਰਾਓ, ਵੱਡਿਆਂ ਨੂੰ, ਰਿਸ਼ਤੇਦਾਰਾਂ ਨੂੰ ਇੰਜੋਏ ਕਰਾਓ ਬਾਹਰ।
ਕਿ ਮੇਲਾ ਦੇਖਣ ਆਏ ਵੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਕਿ ਕਹਿੰਦੇ ਆ ਅਲੱਗ-ਅਲੱਗ ਸ਼ਹਿਰਾਂ ਤੋਂ ਉਰੇ ਪਹੁੰਚੇ ਹੋਏ ਨੇ। ਹਾਂਜੀ ਭਾਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਵਿਜੇ ਸਚਦੇਵਾ ਹੈਗਾ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਭਾਜੀ?
ਸਰ, ਮੈਂ ਰਾਜਪੁਰਾ ਤੋਂ ਆਇਆ ਸਪੈਸ਼ਲ ਮੇਲਾ ਦੇਖਣ ਲਈ।
ਅੱਛਾ ਜੀ।
ਮੈਨੂੰ ਇਹਨਾਂ ਦੇ ਵੀਡੀਓਜ਼ ਮੈਂ ਦੇਖੀ ਸੀਗੀ ਫੇਸਬੁੱਕ ਤੇ, ਉੱਥੇ ਸੈਲਫੀ ਪੁਆਇੰਟ ਬੜੇ ਅੱਛੇ ਲੱਗੇ ਉਹਨੇ। ਮੈਨੂੰ ਇੱਕ ਇਹਨਾਂ ਦੀ ਹੋਰ ਚੀਜ਼ ਚੰਗੀ ਲੱਗੀ, ਇੱਕ ਨਾ ਇਹਨਾਂ ਨੇ ਨਿਊਯਾਰਕ ਸਿਟੀ ਬਣਾਇਆ ਪਿਆ, ਉੱਥੇ ਸੈਲਫੀ ਪੁਆਇੰਟ ਬੜੇ ਅੱਛੇ ਲੱਗੇ ਪਏ ਆ। ਉੱਥੇ ਅਸੀਂ ਫੋਟੋ ਵੀ ਕਲਿੱਕ ਕਰਾਈ ਹੈ ਤੇ ਬੱਚੇ ਵੀ ਅੰਦਰ ਇੰਜੋਇਮੈਂਟ ਕਰ ਰਹੇ ਆ ਤੇ ਉਰੇ ਖਾਣ ਪੀਣ ਦਾ ਅਰੇਂਜਮੈਂਟ ਵੀ ਬਹੁਤ ਅੱਛਾ ਹੈ, ਬੈਠਣ ਦਾ ਅਰੇਂਜਮੈਂਟ ਬਹੁਤ ਅੱਛਾ ਹੈਗਾ।
ਗੱਲ ਕਰੀਏ ਭਾਜੀ ਫੂਡ ਨੂੰ ਲੈ ਕੇ, ਕਿਉਂਕਿ ਦੇਖਿਆ ਜਰਾ ਝੂਲੇ ਦਾ ਬਹੁਤ ਜ਼ਿਆਦਾ ਵਧੀਆ ਅਲੌਕਿਕ ਤਰੀਕੇ ਨਾਲ ਲੱਗੇ ਹੋਏ ਆ, ਸੈਲਫੀ ਪੁਆਇੰਟ ਬੜੇ ਅਲੌਕਿਕ ਤਰੀਕੇ ਨਾਲ ਲੱਗੇ ਹੋਏ ਆ। ਫੂਡ ਕਿਤੇ ਨਾ ਕਿਤੇ ਦੇਖਣ ਚ ਆ ਜਾਂਦਾ ਵੀ ਉਹਨੇ ਉਰੇ ਟੇਸਟ ਕਰਿਆ, ਫੂਡ ਕੈਸਾ ਹੈ?
ਫੂਡ ਮੈਂ ਟੇਸਟ ਕਰਿਆ, ਫੂਡ ਬਹੁਤ ਅੱਛਾ ਹੈਗਾ। ਐਨ ਜਿਵੇਂ ਮੈਂ ਹੁਣ ਮੇਰੇ ਕੋਲ ਮੂੰਹ ਤੇ ਲਫ਼ਜ਼ ਨਹੀਂ ਆ ਰਹੇ। ਬਹੁਤ ਹੀ ਸਾਫ ਸੁਥਰਾ ਉਹ ਹੈਗਾ, ਅਰੇਂਜਮੈਂਟ ਬੜਾ ਚੰਗਾ ਹੈਗਾ ਉਰੇ। ਮੈਂ ਤਾਂ ਕਹਿੰਦਾ ਵੀ ਹੁਣ ਛੁੱਟੀਆਂ ਵੀ ਚੱਲ ਰਹੀਆਂ, ਬੱਚੇ ਕੋਈ ਨਾਨਕੇ ਜਾ ਰਹੇ ਆ, ਕੋਈ ਕਿੱਥੇ ਜਾ ਰਿਹਾ, ਇਹ ਮੇਲਾ ਦੇਖਣ। ਮੇਲਾ ਬਹੁਤ ਅੱਛਾ ਲੱਗਿਆ ਹੋਇਆ।
ਇੱਕ ਵਾਰੀ ਮੇਲੇ ਜ਼ਰੂਰ ਵਿਜ਼ਿਟ ਕਰਨ ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਦੇਖਣ ਜਾ ਰਹੇ, ਘੁੰਮਣ ਜਾ ਰਹੇ ਨੇ।
ਹਾਂ ਵੀ ਹਾਂ, ਵਿਜ਼ਿਟ ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਦੇਖੋ, ਅਲੱਗ-ਅਲੱਗ ਚੀਜ਼ਾਂ ਦਿਖ ਰਹੀਆਂ ਉਰੇ ਖਾਣ ਨੂੰ। ਮੈਂ ਬਹੁਤ ਅੱਛਾ ਹੈਗਾ ਸਟਾਲ, ਪਰਚੇਸਿੰਗ ਸਟਾਲ ਬਹੁਤ ਅੱਛੇ ਹੈਗੇ, ਬੱਚਿਆਂ ਵਾਸਤੇ ਖਿਡੌਣੇ ਹੋਰ ਕੁਝ, ਬੱਚਿਆਂ ਵਾਸਤੇ ਬਹੁਤ ਅੱਛਾ ਅਰੇਂਜਮੈਂਟ ਹੈਗਾ ਉਰੇ।
ਸੋ ਤੁਹਾਨੂੰ ਹੋਰ ਵੀ ਤਸਵੀਰਾਂ ਜਿਹੜੇ ਕਿ ਮੇਲੇ ਦੀ ਦਿਖਾਣੇ ਆ, ਜਿਸ ਤਰ੍ਹਾਂ ਕਿ ਗੱਲ ਕਰ ਲਈਏ ਸੈਲਫੀ ਪੁਆਇੰਟ ਨੂੰ ਲੈ ਕੇ ਜਾਂ ਵੱਖਰੇ ਵੱਖਰੇ ਜਿਹੜੇ ਕੀ ਹੈ ਝੂਲੇ ਲੱਗੇ ਹੋਏ ਨੇ ਉਰੇ, ਉੱਥੇ ਦੀਆਂ ਵੀ ਤਸਵੀਰਾਂ ਤੁਹਾਨੂੰ ਕੁਝ ਹੀ ਪਲਾਂ ਵਿੱਚ ਮੇਰੇ ਸਹਿਯੋਗੀ ਨਾਲ ਜਿਹੜੇ ਕਿ ਸਾਂਝੀ ਕਰਾਂਗੇ। ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਕੀ ਹੈ ਛੋਟੇ ਬੱਚਿਆਂ ਲਈ ਹੈ ਕਹਿ ਲਈਏ ਗੱਡੀ ਦੀ ਜਿਹੜੀ ਕਿ ਫੈਸਿਲਿਟੀ ਦੇਖ ਸਕਦੇ ਹੋ ਵੀ ਪਾਰਕਿੰਗ ਜਿਹੜੀ ਕਿ ਗੱਡੀ ਝੂਟੇ ਵਗੈਰਾ ਦੇ ਇਹ ਰੱਖੇ ਜਾਂਦੇ ਅਰੇਂਜਮੈਂਟ। ਤੇ ਹੋਰ ਜਿਹੜੀਆਂ ਸਟਾਲਾਂ ਲੱਗੀ ਹੋਈਆਂ, ਬੁੱਕਸ ਦੀ ਲੈ ਲਓ ਜਾਂ ਦੇਸੀ ਦਵਾਈਆਂ, ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਮਿੱਠੀਆਂ ਗੋਲੀਆਂ ਵਗੈਰਾ ਉਰੇ ਇਹ ਦੇਖਣ ਨੂੰ ਮਿਲ ਰਹੀਆਂ ਨੇ। ਤੇ ਕਿਤਾਬਾਂ ਹੀ ਦੇਖ ਸਕਦੇ ਹੋ ਜਿਹੜੇ ਕਿ ਬੁੱਕ ਪੁਆਇੰਟਸ ਰੱਖਿਆ ਹੋਇਆ। ਤੇ ਖਿਡੌਣੇ ਦੀ ਗੱਲ ਕਰੀਏ, ਬੱਚੇ ਮੇਲੇ 'ਚ ਜਾਣ ਤੇ ਜਿਹੜੇ ਕੀ ਆ ਖਿਡੌਣੇ ਨਾ ਲੈਣ, ਉੱਥੇ ਦੀ ਵੀ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਿਆਰੀਆਂ ਤੇ ਅਲੌਕਿਕ ਨੇ। ਤੇ ਝੂਲੇ ਜਿਹੜੇ ਲੱਗੇ ਹੋਏ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਸ ਤਰ੍ਹਾਂ ਕਿ ਵੱਖ-ਵੱਖ ਤਰ੍ਹਾਂ ਦੇ ਉਰੇ ਝੂਲੇ ਤੇ ਬੱਚਿਆਂ ਦੇ ਇੰਜੋਇਮੈਂਟ ਲਈ ਜਿਹੜਾ ਕੀ ਹੈ ਸਵੀਮਿੰਗ ਪੂਲ ਵੀ ਬਣਾ ਰੱਖਿਆ। ਤੇ ਤਸਵੀਰ ਆਪਣੇ ਸਹਿਯੋਗੀ ਨੂੰ ਕਵਾਂਗਾ ਥੋੜੀ ਨਜ਼ਦੀਕ ਤੋਂ ਦਿਖਾਵੇ। ਤੇ ਇੱਕ ਅਲੌਕਿਕ ਚੀਜ਼ ਦੇ ਹੈ ਉੱਥੇ ਦੀਆਂ ਤਸਵੀਰਾਂ ਦੇਖੋ, ਬੱਚੇ ਨੂੰ ਵੱਡੇ ਨੂੰ ਕਿਸ ਤਰ੍ਹਾਂ ਜਿਹੜਾ ਕਿ ਬੈਠ ਕੇ ਤੁਹਾਨੂੰ ਰਾਜਸਥਾਨ ਦੇ ਉਰੇ ਦ੍ਰਿਸ਼ ਦੇਖਣ ਨੂੰ ਮਿਲਣਗੇ, ਜਿਸ ਤਰ੍ਹਾਂ ਕਿ ਤੁਸੀਂ ਰਾਜਸਥਾਨ ਵਿੱਚ ਘੁੰਮ ਰਹੇ ਹੋ। ਤੇ ਦੂਸਰੇ ਪਾਸੇ ਹੀ ਗੱਲ ਕਰੀਏ ਸਵੀਮਿੰਗ ਪੂਲ ਦੀ, ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜਾ ਕੀ ਹੈ ਉਰੇ ਇੰਜੋਏ ਕਰ ਰਹੇ ਨੇ ਕਿਸ਼ਤੀਆਂ ਵਿੱਚ ਬੈਠ ਕੇ। ਤੇ ਜਿਹੜਾ ਕੀ ਹੈ ਟ੍ਰੇਨ ਦਾ ਵੀ ਝੂਲਾ ਉਰੇ ਬੱਚਿਆਂ ਵਾਸਤੇ ਸਪੈਸ਼ਲ ਜਿਹੜਾ ਕੀ ਹੈ ਲਵਾ।
ਫੋਨ ਆ ਗਿਆ।